ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ ਫੌਜ ਨਿਹੰਗ ਸਿੰਘ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਅੱਜ ਮੈਂ ਨਾ ਤੁਹਾਡੇ ਨਾਲ ਦੋ ਕੁ ਗੱਲਾਂ ਸਾਂਝੀਆਂ ਕਰਨੀਆਂ ਆ, ਜਿਹੜਾ ਕਿ ਪੰਜਾਬ ਦੇ ਇੱਕ ਦੋ ਚੈਨਲਾਂ ਦੇ ਵੱਲੋਂ ਲਿਖ ਕੇ ਪਾਇਆ ਗਿਆ ਕਿ ਇੱਕ ਰਾਧਿਕਾ ਨਾਮ ਦੀ ਕੁੜੀ ਜਿਹੜੀ ਆ, ਉਹ ਰੀਲਾਂ ਬਣਾਉਂਦੀ ਸੀ ਫੇਸਬੁੱਕ ਉੱਤੇ, ਇੰਸਟਾ ਉੱਤੇ, ਤੇ ਉਸ ਦੇ ਕਾਰਨ, ਸਮਝਾਉਣ ਦੇ ਕਾਰਨ ਉਹ ਨਹੀਂ ਸਮਝੀ, ਉਹਦੇ ਬਾਪ ਨੇ ਸਮਝਾਇਆ ਤੇ ਉਹਨਾਂ ਨੇ ਗੋਲੀਆਂ ਮਾਰ ਕੇ ਆਪਣੀ ਧੀ ਦਾ ਕਤਲ ਕਰ ਦਿੱਤਾ। ਬਲਕਿ ਇਹ ਖਬਰ ਜਦੋਂ ਮੈਂ ਨੈਸ਼ਨਲ ਮੀਡੀਆ ਤੇ ਜਾ ਕੇ ਦੇਖੀ, ਇਹ ਖਬਰ ਹੈਗੀ ਗੁੜਗਾਉਂ ਦੀ, ਦਿੱਲੀ ਦੇ ਲਾਗੇ ਪੈਂਦਾ ਨਾ ਗੁੜਗਾਉਂ, ਤੇ ਇਹ ਖਬਰ ਹੈਗੀ ਉੱਥੋਂ ਦੀ। ਤੇ ਜਦੋਂ ਮੈਂ ਨੈਸ਼ਨਲ ਮੀਡੀਆ ਤੇ ਜਾ ਕੇ ਦੇਖਿਆ ਨਾ, ਇੱਕ ਰਾਧਿਕਾ ਨਾਮ ਦੀ ਬੇਟੀ ਆ, ਜਿਹੜੀ ਟੈਨਿਸ ਦੀ ਬਹੁਤ ਸਾਰੀ ਵਧੀਆ ਖਿਡਾਰਨ ਆ, ਜਿਹਦਾ ਰੀਲਾਂ ਦੇ ਨਾਲ ਕੋਈ ਮਤਲਬ ਨਹੀਂ ਸੀ, ਉਹਨੂੰ ਆਪਣੀ ਖੇਡ ਲੈਵਲ ਤੇ ਗਰਾਊਂਡ ਲੈਵਲ ਦੇ ਨਾਲ ਬਹੁਤ ਸਾਰਾ ਪ੍ਰੇਮ ਪਿਆਰ ਸੀ, ਜਿਹੜੀ ਇੱਕ ਬੜੀ ਵਧੀਆ ਖਿਡਾਰਨ ਸੀ ਕੁੜੀ। ਤੇ ਜਿਹੜਾ ਕਿ ਉਹਦੇ ਪਿਓ ਦੇ ਵੱਲੋਂ ਆਪਣੀ ਧੀ ਦੇ ਤਿੰਨ ਗੋਲੀਆਂ ਮਾਰ ਕੇ ਥਾਂ ਹੀ ਮੁਕਾ ਦਿੱਤਾ ਗਿਆ। ਉਹ ਆਂਹਦਾ ਸੀ ਵੀ ਤੂੰ ਇਹ ਕੰਮ ਬੰਦ ਕਰ ਟੈਨਿਸ ਦਾ, ਤੇ ਆਪਾਂ ਨੂੰ ਇਹ ਕੰਮ ਨਹੀਂ ਚਾਹੀਦਾ। ਕਹਿੰਦੇ ਵੀ ਲਾਈ ਲੱਗ ਨਾ ਬੰਦਾ ਘਰ ਵਾਲਾ ਕਿਸੇ ਜਨਾਨੀ ਦਾ ਹੋਣਾ ਚਾਹੀਦਾ ਤੇ ਲਾਈ ਲੱਗ ਕਿਸੇ ਕੁੜੀ ਦਾ ਬਾਪ ਨਹੀਂ ਹੋਣਾ ਚਾਹੀਦਾ ਤੇ ਨਾ ਕਿਸੇ ਭੈਣ ਦਾ ਭਰਾ ਲਾਈ ਲੱਗ ਹੋਣਾ ਚਾਹੀਦਾ, ਨਹੀਂ ਤੇ ਘਰ ਦਾ ਸਤਿਆਨਾਸ਼ ਕਰਦੇ, ਘਰ ਦਾ ਖਾਨਾ ਖਰਾਬ ਕਰ ਦਿੰਦੇ ਜਿਹੜੇ ਬੰਦੇ ਲਾਈ ਲੱਗ ਹੋਣ। ਲਾਈ ਲੱਗ ਦਾ ਮਤਲਬ ਇਹ ਆ ਕਿ ਲੋਕਾਂ ਨੇ ਜਦੋਂ ਉਹਦੀ ਕੁੜੀ ਨੇ ਤਰੱਕੀ ਕੀਤੀ ਨੈਸ਼ਨਲ ਲੈਵਲ ਦੇ ਉੱਤੇ, ਟੈਨਿਸ ਦੀ ਬਹੁਤ ਸਾਰੀ ਵਧੀਆ ਖਿਡਾਰਨ ਸੀ। ਜਦੋਂ ਕੋਈ ਬੰਦਾ ਤਰੱਕੀ ਕਰਦਾ ਤਾਂ ਜਿਹੜੇ ਆਂਢੀ ਗੁਆਂਢੀ ਕੁਝ ਕੁ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਕਿ ਸੜਦੇ ਆ ਵੀ ਸਾਡਾ ਬੱਚਾ ਤੇ ਅੱਠਵੀਂ ਨੌਵੀਂ ਫੇਲ ਆ ਤੇ ਉਹ ਉਹਨਾਂ ਦਾ ਬੱਚਾ ਕਿਉਂ ਇੰਨੀ ਤਰੱਕੀ ਕਰਨ ਡਿਆ। ਉਹਨਾਂ ਦੇ ਗੱਲ ਨਾ ਇਹ ਹਜਮ ਦੇ ਵਿੱਚ ਨਹੀਂ ਆਉਂਦੀ, ਉਹਨਾਂ ਦੇ ਜ਼ਿਹਨ 'ਚ ਇਹ ਗੱਲ ਨਹੀਂ ਉਹਨਾਂ ਨੂੰ ਹਜਮ ਹੁੰਦੀ। ਤੇ ਮੈਂ ਗੱਲ ਇਹ ਕਰਦਾ ਆ ਕਿ ਉਹਨਾਂ ਨੇ ਚੁੱਕ ਚੁਕਾ ਕੇ ਗੁਆਂਢੀਆਂ ਨੇ ਕਿ ਤੇਰੀ ਕੁੜੀ ਦਾ ਕੋਈ ਮਾੜਾ ਚੰਗਾ ਕਿਸੇ ਮੁੰਡੇ ਨਾਲ ਚੱਕਰ ਆ, ਤੇਰੀ ਕੁੜੀ ਵਿਗੜੀ ਆ, ਤੂੰ ਅੱਜ ਕੱਲ੍ਹ ਐਦਾਂ ਤੁਰਿਆ ਫਿਰਦਾ, ਤੈਨੂੰ ਪਤਾ ਏ ਕਿਸੇ ਚੀਜ਼ ਦਾ ਨਹੀਂ ਗਾ, ਕੱਲ੍ਹ ਨੂੰ ਤੂੰ ਕੀ ਕੁੜੀ ਦੀ ਕਮਾਈ ਖਾਏਂਗਾ, ਤੂੰ ਕੁੜੀ ਦੀ ਕਮਾਈ ਖਾਏਂਗਾ। ਮੈਂ ਹੁਣ ਇਹੋ ਜਿਹੇ ਬੇਵਕੂਫ ਇਨਸਾਨ ਬੰਦੇ ਨੂੰ ਕਹਿਣਾ ਚਾਹੁੰਦਾ ਕਿ ਬੇਵਕੂਫ ਇਨਸਾਨ ਬੰਦਿਆ, ਥੋੜ੍ਹੀ ਬੜੀ ਸ਼ਰਮ ਕਰ ਲੈਣਾ, ਆਪਣੀ ਧੀ ਨੂੰ ਗੋਲੀ ਮਾਰਨ ਲੱਗਾ। ਕਿੰਨੇ ਲਾਡਾਂ ਤੇ ਚਾਵਾਂ ਦੇ ਨਾਲ ਤੁਸੀਂ ਉਹਨੂੰ ਬੱਚੀ ਨੂੰ ਪਾਲਿਆ ਤੇ ਉਹਦੇ ਉੱਤੇ ਤੁਸੀਂ ਮਾੜੀਆਂ ਚੰਗੀਆਂ ਤੋਹਮਤਾਂ ਝੂਠੀਆਂ ਮੂਠੀਆਂ ਲੋਕਾਂ ਦੇ ਕੋਲੋਂ ਸੁਣ ਕੇ ਤੇ ਆਪਣੀ ਧੀ ਦਾ ਕਤਲ ਕਰ ਦਿੱਤਾ ਤੇ ਨਾਲ ਹੀ ਤੂੰ ਆਪਣੇ ਆਪ ਦਾ ਵੀ ਕਤਲ ਕਰ ਦਿੱਤਾ। ਜੇ ਤੂੰ ਕਿਸੇ ਨੂੰ ਮਾਰਨ ਦੀ ਆਪਾਂ ਗੱਲ ਕਰਦੇ ਹਾਂ ਨਾ ਵੀ ਕਿਸੇ ਨੂੰ ਆਪਾਂ ਮਾਰਾਂਗੇ, ਗੋਲੀ ਮਾਰਾਂਗੇ, ਉਹ ਤਾਂ ਵਿਚਾਰਾ ਮਰਨ ਵਾਲਾ ਮਰ ਗਿਆ ਜਾਂ ਮਰ ਗਈ, ਹੁਣ ਤੂੰ ਤਾਂ ਵੀਹ ਸਾਲ ਵਾਸਤੇ ਸੜੇਗਾ ਨਾ ਜੇਲ੍ਹ ਦੇ ਵਿੱਚ, ਤੂੰ ਤਾਂ ਵੀਹ ਸਾਲ ਵਾਸਤੇ ਚੱਕੀ ਪੀਸੇਗਾ ਨਾ ਜੇਲ੍ਹ ਦੇ ਵਿੱਚ, ਤੇ ਨਾਲੇ ਅਗਲੀ ਦਾ ਜੀਵਨ ਤਬਾਹ ਕਰ ਦਿੱਤਾ। ਕੱਲ ਕਲੋਤਰ ਨੂੰ ਉਹਦਾ ਵਿਆਹ ਹੁੰਦਾ, ਉਹਦੀ ਸ਼ਾਦੀ ਹੁੰਦੀ ਤੇ ਸੋਹਣੇ ਸੋਹਣੇ ਭਚੰਗੀ ਜਾਂ ਭਚੰਗਣਾ ਪੈਦਾ ਕਰਦੀ ਤੇ ਧਰਤੀ ਤੇ ਇੱਕ ਸ਼ਿੰਗਾਰ ਪੈਦਾ ਹੁੰਦਾ। ਲੱਖ ਦੀ ਲਾਹਨਤ ਤੇਰੇ ਇਹੋ ਜਿਹੇ ਬੰਦੇ ਦੇ ਪਿਓ ਹੋਣ ਦੇ ਨਾਂ ਤੇ। ਕਲੰਕ ਆ ਤੂੰ, ਪਿਓ ਨਹੀਂਗਾ ਤੂੰ, ਕਲੰਕ ਆ। ਇਹੋ ਜਿਹੇ ਬੰਦੇ ਕਲੰਕ ਹੁੰਦੇ ਨੇ। ਤੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਇਹਨਾਂ ਲੋਕਾਂ ਨੇ ਮਗਰ ਲੱਗ ਕੇ ਆਪਣੀ ਧੀ ਦਾ ਕਤਲ ਕੀਤਾ, ਜਾਂ ਕੁਝ ਕੁ ਲੋਕ ਇਦਾਂ ਦੇ ਨੇ ਜਿਹੜੇ ਲੋਕਾਂ ਦੇ ਮਗਰ ਲੱਗਦੇ ਨੇ, ਲਾਈ ਲੱਗ ਲੋਕ ਨੇ ਜਿਹੜੇ ਆਪਣੇ ਘਰ ਦਾ ਖਾਨਾ ਖਰਾਬ ਕਰ ਲੈਂਦੇ ਨੇ। ਨਾ ਕੋਈ ਆਪਣੇ ਅੱਖੀਂ ਦੇਖਣਾ, ਨਾ ਆਪਣੇ ਕੰਨੀ ਸੁਣਨਾ, ਲੋਕਾਂ ਦੇ ਪਿੱਛੇ ਲੱਗ ਕੇ ਚੱਕਿਆ ਹਥਿਆਰ ਰਿਵਾਲਵਰ ਲਾਇਸੈਂਸੀ ਤੇ ਮਾਰ ਕੇ ਗੋਲੀਆਂ ਕੁੜੀ ਥਾਂ ਤੇ ਢੇਰੀ ਕਰ ਦਿੱਤੀ। ਇਹ ਤੋਂ ਵੱਡੀ ਲੱਖ ਦੀ ਲਾਹਨਤ ਤੇਰੇ ਤੇ ਕੀ ਹੋ ਸਕਦੀ ਆ? ਤੇ ਲੋਕਾਂ ਨੇ, ਮੀਡੀਆ ਵਾਲਿਆਂ ਨੇ ਗੱਲਾਂ ਇੱਥੇ ਪਾ ਦਿੱਤੀਆਂ, ਜਿੱਦਾਂ ਆ ਕੰਚਨ ਕੁਮਾਰੀ ਰੀਲਾਂ ਬਣਾਉਂਦੀ ਸੀ, ਇਦਾਂ ਉਹ ਰੀਲਾਂ ਬਣਾਉਂਦੀ ਸੀ, ਤਾਂ ਕਰਕੇ ਪਿਓ ਨੇ ਮਾਰ ਦਿੱਤੀ। ਤੇ ਇੱਥੇ ਪੰਜਾਬੀ ਮੀਡੀਆ ਦੇ ਵਿੱਚ ਲੋਕਾਂ ਨੂੰ, ਭਰਾਵਾਂ ਨੂੰ ਪਤਾ ਹੀ ਨਹੀਂ ਵੀ ਉਹ ਕੁੜੀ ਦੇ ਨਾਲ ਕੀ ਕੰਮ ਹੋਇਆ ਤੇ ਕੀ ਉਹਨੂੰ ਉਹਦੇ ਨਾਲ ਗੱਲਬਾਤ ਹੋਈ, ਵਿਚਾਰੀ ਧੱਕੇ ਦੇ ਨਾਲ ਮਾਰ ਦਿੱਤੀ। ਤੇ ਲੋਕਾਂ ਨੇ ਛੱਤੀ ਸੌ ਥੱਲੇ ਗਾਲ ਕੱਢ ਦਿੱਤੀ। ਇਹੋ ਜਿਹੀਆਂ ਕੁੱਤੀਆਂ ਨਾਲ, ਖੱਚਾਂ ਨਾਲ ਐਦਾਂ ਹੀ ਹੋਣਾ ਚਾਹੀਦਾ ਯਾਰ। ਪਹਿਲਾਂ ਪੋਸਟਰ ਪਾਉਣ ਲੱਗੇ ਥੋੜਾ ਬੜਾ ਸੋਚ ਲਿਆ ਕਰੋ ਵੀ ਅਸੀਂ ਪੋਸਟਰ ਪਾਉਣ ਲੱਗੇ ਆ, ਕੋਈ ਧੀ ਧਿਆਣ ਆ, ਉਹ ਕਿੱਦਾਂ ਮਾਰੀ ਗਈ ਆ, ਕਿਸੇ ਨੇ ਧੱਕੇ ਨਾਲ ਮਾਰੀ ਆ ਜਾਂ ਕੋਈ ਜਾਇਜ਼ ਮਾਰੀ ਆ ਜਾਂ ਨਜਾਇਜ਼ ਮਾਰੀ ਆ, ਕੋਈ ਸੋਚ ਲਿਆ ਕਰੋ ਯਾਰ। ਉਹ ਆਂਦੀ ਵੀ ਮੈਂ ਕਹਿੰਦੀ ਆ ਵੀ ਮੈਨੂੰ ਆਪਣੀ ਟੈਨਿਸ ਦੀ ਜਿਹੜੀ ਇਹ ਪਲੇ ਆ, ਖੇਡ ਆ, ਮੈਂ ਇਹ ਛੱਡ ਨਹੀਂ ਸਕਦੀ। ਤੇ ਉਹਦਾ ਪਿਓ ਆਂਦਾ ਸੀ ਛੱਡ ਦੇ। ਲੋਕੀ ਉਹਨੂੰ ਕਹਿੰਦੇ ਸੀ ਬਾਰ-ਬਾਰ ਉਹਦੇ ਪਿਓ ਨੂੰ ਗਲੀ ਗਲੀਆਂ ਦੇ ਵਿੱਚ ਖਿਲਾਰ ਖਿਲਾਰ ਕੇ, ਉਹ ਆਹ ਕੰਮ ਛਡਾ ਦੇ, ਇਹ ਠੀਕ ਨਹੀਂਗਾ। ਉਹ ਲੋਕਾਂ ਨੇ ਤੇ ਕਹਿਣਾ ਸੀ ਕਿ ਸਾਡੇ ਬੱਚੇ ਦੇ ਅੱਠਵੀਂ ਫੇਲ ਆ, ਨੌਵੀਂ ਫੇਲ ਆ, ਤੇ ਸਾਡੇ ਬੱਚੇ ਤੇ ਤਰੱਕੀ ਨਹੀਂ ਕਰਦੇ ਤੇ ਇਹਦੀ ਧੀ ਤਰੱਕੀ ਕਰਕੇ ਕਿੱਥੇ ਜਾਊਗੀ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹੋ ਜਿਹੇ ਹੂੜਮਤੀ ਲੋਕਾਂ ਨੂੰ, ਵੀ ਥੋੜੀ ਬੜੀ ਸ਼ਰਮ ਕਰੋ। ਮੈਨੂੰ ਇਹ ਦੱਸੋ, ਅੱਜ ਕੱਲ ਕੁੜੀਆਂ ਮੁੰਡਿਆਂ ਨਾਲੋਂ ਘੱਟ ਆ? ਕੁੜੀਆਂ ਨੂੰ ਪੂਰਾ ਦਰਜਾ ਤੇ ਹਰੇਕ ਬੰਦੇ ਨੂੰ ਜੀਣ ਦਾ ਇੱਥੇ ਹੱਕ ਆ, ਭਾਵੇਂ ਕੋਈ ਬਾਪ ਆ, ਭਾਵੇਂ ਕੋਈ ਕਿੱਦਾਂ ਵੀ ਆ, ਹਰੇਕ ਬੰਦੇ ਨੂੰ ਜੀਣ ਦਾ ਹੱਕ ਆ, ਨਾ ਕਿ ਆਪਾਂ ਕਿਸੇ ਨੂੰ ਮਾਰ ਕੇ ਕਿਸੇ ਦੀ ਜ਼ਿੰਦਗੀ ਖੋਹੀਏ। ਇਹ ਮਹਾਰਾਜ ਦੇ ਹੁਕਮ ਦੇ ਵਿੱਚ ਹੀ ਆਪਾਂ ਆਉਂਦੇ ਆ ਤੇ ਮਹਾਰਾਜ ਦੇ ਹੁਕਮ ਦੇ ਵਿੱਚ ਹੀ ਆਪਾਂ ਜਾਂਦੇ ਆ। ਕਿਸੇ ਨੂੰ ਮਾਰਨ ਦਾ ਕਿਸੇ ਨੂੰ ਕੋਈ ਹੱਕ ਨਹੀਂਗਾ। ਜਿਹੜਾ ਬੰਦਾ ਸੰਸਾਰ ਦੇ ਵਿੱਚ ਗੰਦਗੀ ਫੈਲਾ ਰਿਹਾ ਹੋਵੇ, ਜਿਹੜਾ ਬੰਦਾ ਸੰਸਾਰ ਦੇ ਧੀਆਂ ਪੁੱਤਾਂ ਨੂੰ ਵਿਗਾੜ ਰਿਹਾ ਹੋਵੇ, ਜਿਹੜੀ ਔਰਤ ਵਿਗਾੜ ਰਹੀ ਹੋਵੇ, ਉਹਨੂੰ ਆਪਾਂ ਜਾਇਜ਼ ਮੰਨ ਸਕਦੇ ਆ ਵੀ ਇਹਨੂੰ ਆਪਾਂ ਸਫਾਈ ਕੀਤੀ। ਪਰ ਆ ਰਾਧਿਕਾ ਵਰਗੀ ਕੁੜੀ, ਗੁੜਗਾਉਂ ਦਾ ਨਾਂ ਰੋਸ਼ਨ ਕੀਤਾ, ਜਿਹਨੇ ਨੈਸ਼ਨਲ ਲੈਵਲ ਦੇ ਉੱਤੇ ਟੈਨਿਸ ਦੀ ਵਧੀਆ ਖਿਡਾਰਨ ਸੀ, ਉਹਨੂੰ ਅੱਜ ਇਹਨਾਂ ਨੇ ਮਾਰ ਮੁਕਾਇਆ ਉਹਦੇ ਪਿਓ ਨੇ। ਉਹਦਾ ਨਾਂ ਹੈਗਾ ਦੀਪਕ।
ਦੀਪਕ, ਮੈਂ ਇਹ ਕਹਿਣਾ ਚਾਹੁੰਦਾ ਤੈਨੂੰ, ਉਹ ਤੂੰ ਦੀਪਕ ਨਹੀਂਗਾ, ਤੂੰ ਹਨੇਰਾ ਆ। ਕੁੜੀ ਦੇ ਵਾਸਤੇ ਹਨੇਰਾ ਤਾਂ ਹੋਰ ਕੁੜੀਆਂ ਅਨੇਕਾਂ ਜਿਹੜੀਆਂ ਕੁੜੀਆਂ ਇਹ ਵੀਡੀਓ ਲੋਕਾਂ ਦੀਆਂ ਇਹੋ ਜਿਹੇ ਕੰਮ ਵਾਲੀਆਂ ਵੇਖਦੀਆਂ ਹੋਣਗੀਆਂ, ਕੀ ਆਪਣੇ ਮਨ ਦੇ ਵਿੱਚ ਸੋਚਦੀਆਂ ਹੋਣਗੀਆਂ। ਉਹ ਬੇਵਕੂਫ ਕੁੜੀਆਂ ਅੱਜ ਤਰੱਕੀ ਦੇ ਪਹਿਲੂ ਤੇ ਪਹੁੰਚੀਆਂ ਹੋਈਆਂ ਆ। ਅੱਜ ਕੁੜੀਆਂ ਜਹਾਜ਼ ਚਲਾ ਰਹੀਆਂ, ਬੜੇ ਬੜੇ ਤਗੜੇ ਕੰਪਿਊਟਰ ਤੇ ਬੜੇ ਬੜੇ ਤਗੜੀਆਂ ਸਾਇੰਸਦਾਨਣਾਂ ਆ ਕੁੜੀਆਂ। ਤੇ ਤੁਸੀਂ ਆਪਣੀਆਂ ਕੁੜੀਆਂ ਨੂੰ ਕੁਝ ਕੁੱਖਾਂ ਵਿੱਚ ਮਾਰੀ ਜਾਂਦੇ ਆ, ਕੁਝ ਸ਼ੱਕ ਤੌਰ ਤੇ ਕੁੜੀਆਂ ਨੂੰ ਮਾਰ ਕੇ ਮੁਕਾਈ ਜਾਂਦੇ ਆ। ਲੱਖ ਦੀ ਲਾਹਨਤ ਤੁਹਾਡੇ ਇਹੋ ਜਿਹੇ ਗੰਦੀ ਸੋਚ ਦੇ ਉੱਤੇ। ਤੋ ਆਪਣੇ ਧੀ ਪੁੱਤਰ ਨੂੰ ਪੁੱਛੋ ਵਿਆਹ ਕਰਨ ਤੋਂ ਪਹਿਲਾਂ ਵੀ ਪੁੱਛੋ, ਬੇਟਾ ਤੇਰਾ ਕਿਸੇ ਦੇ ਨਾਲ ਕੋਈ ਮੇਲ ਮਿਲਾਪਤ ਹੈਗਾ ਜਾਂ ਕੋਈ ਸ਼ਾਦੀ ਕਰਨ ਦਾ ਕੋਈ ਕਿਸੇ ਦੇ ਨਾਲ ਹੈਗਾ ਤੇਰਾ, ਵੀ ਜੇ ਕਿਸੇ ਦੇ ਨਾਲ ਤੂੰ ਪਸੰਦ ਜੇ ਹੈਗੀ ਤੇਰੀ ਤੇ ਦੱਸ ਦੇ, ਤੇ ਕੋਈ ਹੈਗੀ ਤੇ ਜਾਂ ਜਿਹਦੇ ਨਾਲ ਤੂੰ ਵਿਆਹ ਕਰਾਉਣਾ ਚਾਹੁੰਦੀ ਆ ਦੱਸ ਦੇ। ਤੇ ਕਈ ਥਾਵਾਂ ਤੇ ਮੈਂ ਸੁਣਨ ਦੇ ਵਿੱਚ ਆਇਆ ਆ, ਮੈਂ ਨਹੀਂ ਕਹਿੰਦਾ ਵੀ ਕਿਸੇ ਦੀ ਜਾਨ ਲਓ, ਮੈਂ ਨਹੀਂ ਕਹਿੰਦਾ ਵੀ ਮਾਰ ਦੋ। ਲੋਕ ਕਹਿੰਦੇ ਆ ਵਧੀਆ ਕੀਤਾ, ਉਹ ਵਧੀਆ ਕੀਤਾ। ਜੇ ਜੇ ਤੁਸੀਂ ਐਦਾਂ ਗੱਲ ਆਨੇ ਵਧੀਆ ਕੀਤਾ, ਮਾਰ ਦਿੱਤਾ ਕਿਸੇ ਨੂੰ ਹੱਕ ਦੇ ਵਿੱਚ, ਵੀ ਤੁਸੀਂ ਆਨੇ ਬੜੇ ਖੁਸ਼ ਆ ਵਧੀਆ ਕੀਤਾ, ਤੇ ਜੇ ਤੁਹਾਨੂੰ ਤੁਹਾਡੇ ਨਿੱਕੇ ਹੁੰਦਿਆਂ ਨੂੰ ਤੁਹਾਡਾ ਮਾਂ-ਬਾਪ ਮਾਰ ਦਿੰਦਾ ਤਾਂ ਫਿਰ ਤੁਸੀਂ ਕੀ ਇੱਥੇ ਵੜੇਵੇਂ ਖਾ ਲੈਂਦੇ? ਤੁਸੀਂ ਦੱਸੋ ਕੀ ਕਰ ਲੈਂਦੇ? ਹੁਣ ਵੇਖੋ, ਜਿਹੜੇ ਬੰਦੇ ਪ੍ਰੇਮ ਪਿਆਰ ਵੀ ਕੋਈ ਚੀਜ਼ ਹੁੰਦੀ ਆ, ਮੈਂ ਨਹੀਂ ਆਂਦਾ ਵੀ ਪ੍ਰੇਮ ਪਿਆਰ ਮਾੜੀ ਆ। ਕਹਿੰਦੇ ਆ ਵੀ ਪ੍ਰੇਮ ਪਿਆਰ ਇੱਕ ਇਦਾਂ ਦੀ ਚੀਜ਼ ਆ, ਇੱਕ ਇਦਾਂ ਦਾ ਬੰਧਨ ਆ ਵੀ ਜਿਹੜੇ ਕੰਮ ਨਹੀਂ ਵੀ ਕੋਈ ਬਣਦੇ ਹੁੰਦੇ ਤਾਂ ਵੀ ਬਣ ਜਾਂਦੇ ਪ੍ਰੇਮ ਦੇ ਨਾਲ। ਜੇਕਰ ਕਿਸੇ ਦੇ ਨਾਲ ਅਹ ਲੜਕੇ ਲੜਕੀ ਦਾ ਕੋਈ ਪ੍ਰੇਮ ਆ ਜਾਂ ਮੰਨ ਲਓ ਕੋਈ ਸਬੰਧ ਆ, ਤਾਂ ਉਹ ਕੁਝ ਕਾ ਕੁਝ ਕਾਰਨ ਹੁੰਦਾ ਆ। ਕਈ ਮੈਂ ਵੇਖਿਆ ਕਈ ਥਾਵਾਂ ਤੇ ਆ ਫੜਿਆ ਚੱਕਿਆ ਦਾਤਰ, ਕੁੜੀ ਦੀ ਵੀ ਧੌਣ ਲਾਹਤੀ, ਮੁੰਡੇ ਦੀ ਵੀ ਧੌਣ ਲਾਹਤੀ। ਯਾਰ ਤੁਹਾਡੀ ਕਾਹਦੀ ਜ਼ਮੀਰ ਆ, ਕਾਹਦੀ ਕਾਹਦੀ ਅਣਖ ਆ ਕਿਸੇ ਨੂੰ ਮਾਰ ਦੇਣਾ ਯਾਰ? ਕੀ ਅਣਖ ਆ ਤੁਹਾਡੀ ਰੱਬ ਦੇ ਅੱਗੇ? ਇਹ ਇਹ ਗੱਲਾਂ ਸਹੀ ਹੈ ਭਲਾ ਦੱਸੋ? ਪਰਮਾਤਮਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋ ਹੁਕਮਨਾਮਾ ਲੈ ਕੇ ਪੁੱਛੋ ਵੀ ਸਹੀ ਆ ਕਿਸੇ ਦਾ ਕਤਲ ਕਰ ਦੇਣਾ, ਮਾਰ ਦੇਣਾ? ਜਿਹੜਾ ਬੰਦਾ ਮਾੜਾ, ਜਿਹੜਾ ਬੰਦਾ ਨਹੀਂ ਮਤਲਬ ਸੰਸਾਰ ਦੇ ਵਿੱਚ ਚੰਗਿਆਈ ਫੈਲਾ ਰਿਹਾ, ਉਹਨੂੰ ਤਾਂ ਸਮਝ ਲਓ ਆਪਾਂ ਵੀ ਮਾਰ ਦਿੱਤਾ ਠੀਕ ਆ। ਹੁਣ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਕਿਹਦਾ ਕਸੂਰ ਕਹੋਗੇ? ਲੋਕਾਂ ਦਾ ਕਸੂਰ ਕਹੋਗੇ ਜਿਨ੍ਹਾਂ ਨੇ ਫਾਲ ਦੇ ਦੇ ਕੇ ਉਹਦੇ ਪਿਓ ਨੂੰ ਚੁੱਕ ਚੁੱਕ ਕੇ ਚੁੱਕ ਚੁੱਕ ਕੇ ਕਿਹਾ ਵੀ ਤੇਰੀ ਕੁੜੀ ਏਦਾਂ, ਤੇਰੀ ਕੁੜੀ ਫਲਾਨ, ਤੇਰੀ ਕੁੜੀ ਢੀਂਗ, ਤੂੰ ਹੁਣ ਕੁੜੀਆਂ ਦੇ ਕਮਾਈਆਂ ਖਾਏਗਾ, ਕੁੜੀ ਦੀ ਕਮਾਈ ਖਾਣ ਦੇ ਨਾਲ ਤੇਰਾ ਕੀ ਬਣੂਗਾ, ਤੈਨੂੰ ਲੋਕੀ ਕੀ ਕਹਿਣਗੇ? ਐਦਾਂ ਭਰਾਵੋ ਆਂਢੀਆਂ ਗਵਾਂਢੀਆਂ ਨੇ ਜਿਹੜੇ ਸ਼ਰੀਕ ਬੰਦੇ ਹੁੰਦੇ, ਕਹਿੰਦੇ ਸ਼ਰੀਕ ਇੱਕ ਸਿਹਰਾ ਨਹੀਂ ਲਾਉਂਦਾ, ਸ਼ਰੀਕ ਸਾਰੇ ਕੰਮ ਕਰਦਾ। ਬਾਕੀ ਤੇ ਕੁਝ ਹੁਣ ਗੱਲਾਂ ਇਹ ਆ ਰਹੀਆਂ ਕੁੜੀ ਦੇ ਰਾਧਿਕਾ ਦੇ ਨਾਂ ਦੇ ਉੱਤੇ ਵੀ ਇਹ ਕੋਈ ਲੜਕੇ ਦੇ ਨਾਲ ਇਹਦੀ ਕੋਈ ਗੱਲਬਾਤ ਸੀ, ਫਲਾਨ ਹੈ ਢੀਂਗ ਆ, ਬੜਾ ਕੁਝ ਸੁਣਨ ਨੂੰ ਮਿਲਣ ਡਿਆ ਯਾਰ। ਤੇ ਆ ਚੱਕਿਆ ਗੜਾਸਾ ਮਾਰ ਕੇ ਧੀ ਪੁੱਤ ਆਪਣਾ ਪਰਾਂ ਮਾਰਿਆ ਤੇ ਮੁੜ ਕੇ ਵੀਹ ਸਾਲ ਜੇਲ੍ਹ ਦੇ ਵਿੱਚ ਸੜੋ।
ਜੇਲ੍ਹ ਦੇ ਵਿੱਚ ਸੜੋ, ਤੇ ਮੁੜ ਕੇ ਤੁਹਾਡੀ ਜ਼ਮੀਰ ਕਿੱਥੇ ਜਾਂਦੀ ਆ? ਆਪ ਤੁਸੀਂ ਪਤਾ ਨਹੀਂ ਕਿੰਨੇ ਕੁ ਅਹ, ਜ਼ਿੰਦਗੀ ਦੇ ਵਿੱਚ ਜਦੋਂ ਨੈਟ ਨਹੀਂ ਹੈਗਾ, ਕਿੰਨੇ ਕੁ ਤੁਸੀਂ ਕੁੱਤੇ ਕੰਮ ਤੇ ਪੁੱਠੇ ਕੰਮ ਕੀਤੇ ਆ, ਤੇ ਬੱਚਿਆਂ ਬੱਚੀਆਂ ਨੂੰ ਤੁਸੀਂ ਸਜ਼ਾ ਦੇਣ ਡਏ ਆ। ਤੁਹਾਨੂੰ ਕਿਹਨੇ ਦਿੱਤਾ ਹੁਕਮ? ਤੁਹਾਨੂੰ ਕਿਹਨੇ ਹੱਕ ਦਿੱਤਾ ਆ ਵੀ ਤੁਸੀਂ ਆਪਣੇ ਬੱਚੇ ਬੱਚੀਆਂ ਦਾ ਕਤਲ ਕਰੀ ਜਾਓ? ਜੇ ਤੁਹਾਨੂੰ ਨਹੀਂ ਤੁਹਾਨੂੰ ਚੰਗੇ ਲੱਗਦੇ, ਨਹੀਂ ਤੁਹਾਨੂੰ ਅਹ, ਉਹਨਾਂ ਦੀ ਕੋਈ ਗੱਲਬਾਤ ਸਹੀ ਲੱਗਦੀ, ਤਾਂ ਉਹਨਾਂ ਨੂੰ ਬੇਦਖਲ ਕਰ ਦਿਓ, ਆਪਣੀ ਕਮਾਉਣ ਤੇ ਖਾਣ, ਜਿੱਥੇ ਮਰਜ਼ੀ ਜਾਣ, ਬੇਦਖਲ ਕਰ ਦਿਓ ਜੇ ਤੁਹਾਡੇ ਕਹਿਣੇ ਕਾਰ ਨਹੀਂ ਲੱਗਦੇ। ਇੱਕ ਤਾਂ ਤੁਸੀਂ ਉਹਨਾਂ ਨੂੰ ਮਾਰ ਦਿੰਦੇ ਆ ਗੋਲੀਆਂ ਮਾਰ ਕੇ ਜਾਂ ਛੁਰੇ ਮਾਰ ਕੇ, ਚਾਕੂ ਮਾਰ ਕੇ ਮਾਰ ਦਿੰਦੇ ਆ, ਤਾਂ ਮੁੜ ਕੇ ਉਲਟਾ ਤੁਹਾਡੀ ਜੇਲ੍ਹ ਦੇ ਵਿੱਚ ਜਦੋਂ ਜਾਂਦੇ ਉਦੋਂ ਪੜਾ ਫਿਰਦਾ ਦਿਵਾਲੇ, ਨਾਲੇ ਜੇਲ੍ਹ 'ਚ ਸੜਦੇ ਆ, ਉਦੋਂ ਕੰਮ ਸਹੀ ਆ? ਆਹ ਕਾਹਦੀ ਜ਼ਮੀਰ ਹੋਈ? ਆ ਕੋਈ ਜ਼ਮੀਰ ਆ? ਕੋਈ ਕੰਮ ਚਾਹੀਦਾ? ਉਹ ਯਾਰ, ਜਿੱਥੇ ਕਿਸੇ ਦਾ ਰਾਂਝਾ ਰਾਜੀ ਜਾਣ ਦਾ ਕੋਈ ਚੱਕਰ ਨਹੀਂ, ਕੋਈ ਗੱਲਬਾਤ ਨਹੀਂ ਯਾਰ, ਜਿੱਥੇ ਮਰਜ਼ੀ ਕੋਈ ਆਪਣੀ ਵਿਆਹ ਮੈਰਿਜ ਸ਼ਾਦੀ ਕਰੇ, ਤੁਹਾਡਾ ਕੀ ਆ? ਤੁਹਾਨੂੰ ਕੀ ਹੁੰਦਾ ਇਹ ਚੱਕਰ 'ਚ? ਬਹੁਤ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਤੇ ਬਹੁਤ ਨਿੰਦਣਯੋਗ ਗੱਲ ਆ ਇਹ ਜਿਹੜਾ ਕੰਮ ਕੀਤਾ ਆ। ਤੇ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਸੰਸਾਰ ਦੇ ਵਿੱਚ ਬੰਦਾ ਆਪਣੇ ਕਰਮਾਂ ਅਨੁਸਾਰ ਆਉਂਦਾ ਆ, ਕਰਮਾਂ ਅਨੁਸਾਰ ਆਪਣੇ ਕੰਮਕਾਜ ਕਰਦਾ ਆ। ਤੇ ਇੰਟਰਨੈਟ ਦਾ ਯੁੱਗ ਆ, ਇਸ ਯੁੱਗ ਦੇ ਵਿੱਚ ਇੰਟਰਨੈਟ ਦਾ ਜਿਹੜਾ ਕਿ ਮਾਧਿਅਮ ਆ, ਤੇ ਉਹਦੇ ਨਾਲ ਨਾਲ ਆਪਣਾ ਲੋਕ ਕੰਮਕਾਜ ਕਰਦੇ ਨੇ। ਤੇ ਕੁਝ ਲੋਕਾਂ ਤੇ ਕੁਝ ਲੋਕ ਦੂਸ਼ਣਬਾਜ਼ੀ ਕਰਦੇ ਨੇ, ਕੁਝ ਪਰਿਵਾਰਾਂ ਦੇ ਉੱਤੇ, ਅਹ, ਕੁਝ ਪਰਿਵਾਰਾਂ ਨੂੰ ਟਾਰਗੇਟ ਕਰਦੇ ਨੇ, ਤੇ ਇਹਦੇ ਨਾਲ ਲੋਕ ਜਿਹੜੇ ਨੇ ਕਿ ਉਹ ਇੱਕ ਦੂਜੇ ਦਾ ਕਤਲ ਕਰਨ ਤੱਕ ਚੱਲ ਜਾਂਦੇ ਨੇ, ਜਿਵੇਂ ਕਿ ਆ ਰਾਧਿਕਾ ਦੇ ਬਾਪ ਨੇ, ਦੀਪਕ ਨੇ ਕਰ ਦਿੱਤਾ ਆ। ਤੇ ਹੁਣ ਭੋਗ ਜੇਲ੍ਹ, ਹੁਣ ਭੋਗ ਜੇਲ੍ਹ, ਹੁਣ ਸੜ ਜੇਲ੍ਹ ਦੇ ਵਿੱਚ। ਠੀਕ ਆ ਜੀ। ਅੱਗੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇੱਥੋਂ ਕੰਮ ਲਓ ਜਰਾ ਕੁ, ਦਿਮਾਗ ਤੋਂ ਕੰਮ ਲਓ, ਸੋਚੋ ਜਰਾ ਕੁ, ਸੋਚੋ ਜਰਾ ਕੁ, ਦਿਮਾਗ ਤੋਂ ਕੰਮ ਲਓ। ਬੁੱਝੜ ਬੁੱਝੜ ਨਾ ਬਣੋ, ਆਪਣੇ ਬੱਚਿਆਂ ਦੇ ਕਤਲ ਨਾ ਕਰੋ। ਉਹਨਾਂ ਦਾ ਵੀ ਕੋਈ ਜੀਵਨ ਆ, ਉਹਨਾਂ ਦੀ ਵੀ ਕੋਈ ਲਾਈਫ ਆ, ਇੱਥੇ ਹਰੇਕ ਦੀ ਲਾਈਫ ਆ। ਜੇਕਰ ਧੀ ਪੁੱਤ ਮਾੜਾ ਹੋਵੇ, ਉਹਨੂੰ ਸਮਝਾਓ। ਜੇਕਰ ਨਹੀਂ ਬੰਦਾ ਸਮਝਦਾ, ਫਿਰ ਕੋਈ ਨਾ ਕੋਈ ਹੋਰ ਕਾਨੂੰਨ ਵਰਤੋ। ਜਾਨ ਨਹੀਂ ਕਿਸੇ ਦੀ ਲੈਣੀ ਚਾਹੀਦੀ। ਇੱਥੇ ਹਰੇਕ ਨੂੰ ਹੱਕ ਆ ਜੀਉਣ ਦਾ। ਕੋਈ ਵੀ ਧਰਮ ਹੋਵੇ, ਕੋਈ ਵੀ ਪੀਰ ਪੈਗੰਬਰ ਹੋਵੇ, ਕੋਈ ਵੀ ਧਰਮ ਕਿਸੇ ਨੂੰ ਮਾਰਨ ਦਾ ਹੱਕ ਨਹੀਂ ਦਿੰਦਾ। ਜੰਗ ਹੋ ਜਾਏ ਉਹ ਗੱਲ ਵੱਖਰੀ ਆ, ਉਹ ਮੈਟਰ ਵੱਖਰਾ, ਜੰਗ ਹੋ ਜਾਵੇ, ਪਰ ਕਿਸੇ ਨਿਹੱਥੇ ਉੱਤੇ ਇਦਾਂ ਵਾਰ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।